ਹਲਕਾ ਪੱਟੀ ਦੇ ਪਿੰਡ ਸੀਤੋ ਮਹਿ ਝੂਗੀਆਂ ਵਿਖੇ ਪਹੁੰਚੇ ਸਤਕਾਰ ਕਮੇਟੀ ਦੇ ਰਵਿੰਦਰ ਸਿੰਘ ਖਾਲਸਾ। ਉਸ ਪਿੰਡ ਵਿੱਚ ਪਖੰਡੀ ਕੁਲਵੰਤ ਸਿੰਘ ਨੇ ਘਰ ਵਿੱਚ ਗੱਦੀ ਲਾਈ ਹੋਈ ਸੀ। ਉਸ ਥਾਂ ਤੋਂ ਗੁਰੂ ਸਾਹਿਬ ਦੇ ਸਰੂਪਾਂ ਨੂੰ ਸਤਕਾਰ ਸਹਿਤ ਸੁਰੱਖਿਅਤ ਸਥਾਨ ਤੇ ਪਹੁੰਚਾਇਆ ਗਿਆ ਅਤੇ ਪਿੰਡ ਸੀਤੋ ਦਿਆਂ ਲੋਕਾਂ ਨੇ ਸਤਕਾਰ ਕਮੇਟੀ ਦਾ ਪੂਰੀ ਤਰ੍ਹਾਂ ਸਮਰਥਨ ਦਿੱਤਾ। ਇਸ ਸਬੰਧੀ ਭਾਈ ਬਲਬੀਰ ਸਿੰਘ ਮੁੱਛਲ ਵੱਲੋਂ ਇਸ ਸਾਰੀ ਘਟਨਾ ਦਾ ਜਾਇਜ਼ਾ ਲਿਆ ਗਿਆ। ਬਲਬੀਰ ਸਿੰਘ ਮੁੱਛਲ ਨੇ ਦੱਸਿਆ ਕਿ ਇਸ ਪਖੰਡੀ ਦੀ ਕਰਤੂਤ ਸਾਹਮਣੇ ਆਈ ਹੈ ਕਿ ਪੁਲਿਸ ਨੇ ਤਿੰਨ ਸੌ ਛਿਹੱਤਰ ਧਾਰਾ ਅਧੀਨ ਪਰਚਾ ਦਰਜ ਕਰਕੇ ਛਾਪੇਮਾਰੀ ਕੀਤੀ, ਦੋਸ਼ੀ ਫਰਾਰ ਦੱਸਿਆ ਜਾ ਰਿਹਾ ਹੈ। ਬਲਬੀਰ ਸਿੰਘ ਮੁੱਛਲ ਨੇ ਅਪੀਲ ਕੀਤੀ ਕਿ ਸਤਕਾਰ ਕਮੇਟੀ ਵੱਲੋਂ ਇਹਨਾਂ ਪਖੰਡੀ ਲੋਕਾਂ ਨੂੰ ਲੰਮੇ ਸਮੇਂ ਤੋਂ ਨਸ਼ਰ ਕੀਤਾ ਜਾ ਰਿਹਾ ਹੈ, ਪਰ ਵਹਿਮ ਹੋਣ ਕਰਕੇ ਲੋਕ ਇਹਨਾਂ ਕੋਲ ਜਾ ਕੇ ਸਮਾਂ ਤੇ ਪੈਸਾ ਬਰਬਾਦ ਕਰਦੇ ਹਨ। ਘਰ ਬੈਠ ਕੇ ਆਪਣੇ ਧਰਮ ਦੇ ਅਕੀਦੇ ਦੇ ਮੁਤਾਬਕ ਪਰਮਾਤਮਾ ਦੀ ਇਬਾਦਤ ਕਰਨੀ ਚਾਹੀਦੀ ਹੈ। ਇਸ ਭਾਈ ਰਵਿੰਦਰ ਸਿੰਘ ਖਾਲਸਾ ਨੇ ਕਿਹਾ ਕਿ ਜਿਸ ਤਰੀਕੇ ਨਾਲ ਇੱਕ ਗੁਰਸਿੱਖ ਦੀ ਦਸਤਾਰ ਦੀ ਵਾਇਰਲ ਵੀਡੀਓ ਵਿੱਚ ਬੇਅਦਬੀ ਕੀਤੀ ਗਈ ਹੈ, ਇਸ ਘਟਨਾਕ੍ਰਮ ਦਾ ਕੋਈ ਵੀ ਵਿਅਕਤੀ ਬਖਸ਼ਿਆ ਨਹੀਂ ਜਾਵੇਗਾ ਅਤੇ ਸਤਕਾਰ ਕਮੇਟੀ ਵੱਲੋਂ ਇਸ ਘਟਨਾ ਦੀ ਪੂਰੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਅਸਲੀ ਤੱਥ ਸਾਹਮਣੇ ਆਉਣ ਤੇ ਕਾਰਵਾਈ ਕੀਤੀ ਜਾਵੇਗੀ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ।
ਕਰਦੇ ਜੇ, ਪਹਿਲੇ ਮੇਰੀ ਬੇਨਤੀ ਸੁਣ ਲਓ, ਅਸੀਂ ਇਸ ਚੀਜ਼ ਨੂੰ ਨਹੀਂ ਮੰਨਦੇ ਜੇ। ਅਸੀਂ ਤੁਹਾਡੇ ਨਾਲ ਤਾਂ ਤੁਰਨਾ ਜੇ ਨਿਧੜ ਹੋ ਕੇ ਜਿਹੜੀ ਬਣਦੀ ਕਾਰਵਾਈ ਕਰਾਵਾਂਗੇ, ਪਰਚੇ ਤੱਕਣ ਕਰਾਵਾਂਗੇ। ਪਹਿਲੇ ਇਹਨੂੰ ਸਮੇਟੋ। ਹਾਂਜੀ, ਨਹੀਂ ਬਾਬਾ ਜੀ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਘਰ ਤਾਂ ਬਹਿਣਾ ਜੇ ਜੇ ਇਹਨੂੰ ਸਮੇਟੋਗੇ ਤੇ ਮੱਥਾ ਟੇਕੋ, ਮਹਾਰਾਜ ਦੇ ਲੜ ਲੱਗੋ।
ਫੋਟੋ ਚੁੱਕ ਲਓ ਬਾਜਾ।
ਕਿਉਂ ਜੀ?
ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੀ ਮਸਾਨ ਨਾ ਜਾਏ। ਇਹ ਗੱਦੀ ਲਾ ਕੇ ਆਪਾਂ ਬੜਾ ਤਗੜਾ ਅਪਰਾਧ ਕਰਨੇ ਆ।
ਅੱਜ ਗੱਦੀਆਂ ਚੱਕ ਦਿਓ, ਮੱਥਾ ਟੇਕੋ, ਅਸੀਂ ਤੁਹਾਡੇ ਨਾਲ ਨਿਧੜ ਹੋ ਕੇ ਖੜਾਂਗੇ ਜਿੱਥੇ ਸੱਚ ਹੋਊਗਾ।
ਹਾਂਜੀ ਹਾਂਜੀ। ਦਸਾਂ ਗੁਰੂਆਂ ਦੀ ਜਾਗਤ ਜੋਤ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਉਹਨਾਂ ਨੂੰ ਕੋਈ ਖੇਡ ਨਾ ਸਮਝੀ ਜਾਵੇ।
ਨਾ ਨਾ, ਬਹੁਤ ਸਭ ਤੋਂ ਵੱਡੀ
ਜੇ ਗੁਰੂ ਨਾਨਕ ਸਾਹਿਬ ਤੋਂ ਕੋਈ ਸਿਆਣਾ ਨਹੀਂ ਸੀ, ਜੇ ਗੁਰੂ ਨਾਨਕ ਸਾਹਿਬ ਨੂੰ ਬਾਬਾ ਸ਼੍ਰੀ ਚੰਦ ਹੈਗੇ ਸੀ ਤੇ ਉਹਨਾਂ ਨੇ ਆਪਣੇ ਸਵਾਜੇ ਨਾ, ਉਹਨਾਂ ਨੂੰ ਗੱਦੀ ਮਿਲੀ ਨਾ, ਤੇ ਜੇ ਆਪਾਂ ਹੀ ਘਰ ਘਰ ਗੱਦੀਆਂ ਲਾ ਕੇ ਬਹਿ ਗਏ ਤੇ ਸਾਡੇ ਤੋਂ ਸਿਆਣਾ ਕੌਣ ਹੋ ਜਾਊਗਾ? ਮੈਂ ਤੁਹਾਡੇ, ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੀਆਂ ਭੈਣਾਂ ਹੋ, ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਆਇਆ ਕਿ ਤੁਸੀਂ ਮਹਾਰਾਜ ਦੇ ਲੜ ਲੱਗੋ।
ਜ਼ਰੂਰੀ ਆ ਜੀ ਇਹ।
ਹਾਂ, ਸਾਨੂੰ ਇੱਥੋਂ ਦੇਖੋ, ਤੁਸੀਂ ਸਾਡੇ ਆਪਣੇ ਹੋ, ਕੋਈ ਬਗਾਨਾ ਨਹੀਂ ਸਾਡੇ ਤੋਂ, ਨਾ ਹੀ ਕੋਈ ਬਾਹਰਲੇ ਮੁਲਕ ਚੋਂ ਆਏ। ਇਹਨੂੰ ਸਮੇਟ ਦਿਓ, ਅਸੀਂ ਤੁਹਾਡੇ ਨਾਲ ਜੀ।
ਕੋਈ ਗੱਲ ਨੀ ਬਾਬਾ।
ਜਿੱਥੇ ਤੁਹਾਡਾ ਤੁਹਾਨੂੰ ਸਹਿਯੋਗ ਚਾਹੀਦਾ, ਤੁਹਾਨੂੰ ਦੇਵਾਂਗੇ ਅਸੀਂ।
ਕੋਈ ਗੱਲ ਨੀ।
ਅਸੀਂ ਤੁਹਾਨੂੰ ਆਪਣੇ ਪੱਕੇ ਨੰਬਰ, ਸਾਰਾ ਐਡਰੈਸ ਦੇ ਕੇ ਜਾਵਾਂਗੇ। ਹਾਂਜੀ।
ਹਾਂਜੀ।